ਲਓ ਜੀ, ਟੈਂਕੀ ਦੀ ਸੇਵਾ ਹੈਗੀ ਹੈ ਜੀ ਆਪਣੇ ਸਿੰਗਾਰਾ ਸਿੰਘ ਜੋਹਲ ਸੀਮੈਂਟ ਸਟੋਰ ਵਾਲੇ, ਉਹਨਾਂ ਦਾ ਟਰੈਕਟਰ ਆ ਜੀ। ਤੇ ਪੰਪ ਹੈਗਾ ਜੀ ਇਹ ਹਾਕਮ ਸਿੰਘ ਸੋਢਾ, ਬਲਵੰਤ ਸਿੰਘ ਸੋਢਾ, ਉਹਨਾਂ ਦਾ ਹੀ ਪੰਪ ਦੀ ਸੇ। ਤੇ ਸਾਡੇ ਸੇਵਾਦਾਰ ਨੌਜਵਾਨ ਸਾਰੇ, ਇਹ ਤੁਹਾਨੂੰ ਪਤਾ ਹੀ ਹੈ, ਸਾਰੇ ਸੇਵਾ ਕਰਦੇ ਨੇ ਆਪਣੇ ਨਗਰ ਦੇ, ਸਤਿਕਾਰਯੋਗ ਸੇਵਾਦਾਰ ਨੇ। ਇਹ ਸੇਵਾ ਕਰਨਗੇ ਝਾੜੂ ਦੀ। ਤੇ ਗੱਲ ਕਰੀਏ ਨਗਾਰੇ ਤੇ ਟਰੈਕਟਰ ਦੀ ਸੇਵਾ ਹੈਗੀ ਹੈ ਜੀ ਆਪਣੇ ਸਿਮਰਜੀਤ ਸਿੰਘ ਮਰਾੜਾ, ਤੇ ਤੇ ਸੇਵਾ ਕਰਨਗੇ ਸਾਡੇ ਨਗਾਰੇ ਦੀ ਕਾਲੂ ਸਿੰਘ ਢੀ ਪੰਡਤ, ਕਾਲੂ ਪੰਡਤ ਜੀ ਤੇ ਕਮਲ ਕਮਲਦੀਪ ਕਮਲਦੀਪ ਕਮਲ ਸਿੰਘ ਬੋਪਾਰਾਏ ਜੀ।
ਕਮਲ ਸਿੰਘ ਹਰੇਕ ਵਾਰੀ ਕਮਲ ਕਮਲਦੀਪ
ਕਮਲਦੀਪ ਸਿੰਘ ਜੀ।
ਜਾਣ ਕੇ ਕਰ।
ਤੇ ਆਪਣੇ ਨਗਾਰੇ ਤੇ ਸੇਵਾ ਹੈਗਾ ਜੀ ਸਿਮਰਜੀਤ ਸਿੰਘ ਮਰਾੜੇ ਟਰੈਕਟਰ ਦੀ ਸੇਵਾ। ਤੇ ਸਾਡਾ ਨਗਾਰੇ ਦੀ ਸੇਵਾ ਕਰਨਗੇ ਜੀ ਕਾਲੂ ਪੰਡਤ ਜੀ ਤੇ ਨਾਲ ਹੀ ਕਮਲਦੀਪ ਸਿੰਘ ਜੀ ਬੋਪਾਰਾਏ ਤੇ ਸਾਡੇ ਸਤਿਕਾਰਯੋਗ ਸੀਨੀਅਰ ਸੇਵਾਦਾਰ ਇਹ ਵੀ ਮੌਜੂਦ ਨੇ ਵਿੱਚ। ਇਹ ਆਪਣੇ ਰਾਸ਼ਨ ਦੀ ਸੇਵਾ ਕਰਨਗੇ ਜੀ। ਇੱਧਰ ਵੀਰੇ, ਇੱਧਰ ਹੈਲੋ ਵੀਰੇ ਛੋਟੇ, ਧੰਨਵਾਦ ਜੀ। ਇਹ ਸੇਵਾ ਕਰਨਗੇ ਰਾਸ਼ਨ ਦੀ ਜੀ। ਕੀਰਤਨ ਵਾਲੀ ਟਰਾਲੀ ਤੇ ਹੈਗੀ ਹੈ ਜੀ ਸੇਵਾ ਜੀ ਨਿਰਮਲ ਸਿੰਘ ਚਹਿਲ, ਉਸ ਪਰਿਵਾਰ ਦਾ ਟਰੈਕਟਰ ਆ ਜੀ। ਤੇ ਪਾਲਕੀ ਜੀ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਨਗਰ ਦਾ ਟਰੈਕਟਰ ਆ ਜੀ, ਪੂਰੀ ਸੁਸਾਇਟੀ ਦਾ ਟਰੈਕਟਰ ਆ ਤੇ ਸਾਰੇ ਨਗਰ ਦਾ ਟਰੈਕਟਰ ਹੋ ਗਏ ਜੀ। ਤੇ ਇੱਧਰ ਟਰੈਕਟਰ ਹੈਗਾ ਜੀ ਬੱਬੂ ਸਿੱਧੂ ਦਾ, ਯਾਨੀ ਕਿ ਬੰਟਾ ਬਲਵੰਤ ਸਿੰਘ ਸਿੱਧੂ, ਮੇਜਰ ਸਿੰਘ ਸਿੱਧੂ, ਉਹਨਾਂ ਦਾ ਟਰੈਕਟਰ ਆ ਜੀ ਜਨਰੇਟਰ ਤੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮਿਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ। ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਕਲੋਆ, ਤਾਰੇ ਛਪ ਅੰਧੇਰ ਕਲੋਆ, ਤਾਰੇ ਛਪ ਅੰਧੇਰ ਕਲੋਆ।
ਕੀ ਹਾਲ ਆ ਜੀ?
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਿੰਘ ਬੁਕੇ ਮਿਰਗਾਵਲੀ, ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨ ਤੀਰਥ ਰੋਆ, ਭੰਨੀ ਜਾਏ ਨ ਤੀਰਥ ਰੋਆ, ਭੰਨੀ ਜਾਏ ਨ ਤੀਰਥ ਰੋਆ, ਭੰਨੀ ਜਾਏ ਨ ਤੀਰਥ ਰੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਕਲੋਆ, ਤਾਰੇ ਛਪ ਅੰਧੇਰ ਕਲੋਆ, ਤਾਰੇ ਛਪ ਅੰਧੇਰ ਕਲੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਕਲੋਆ, ਤਾਰੇ ਛਪ ਅੰਧੇਰ ਕਲੋਆ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿੱਥੈ ਬਾਬਾ ਪੈਰ ਧਰ, ਜਿੱਥੈ ਬਾਬਾ ਪੈਰ ਧਰ, ਪੂਜਾ ਆਸਣ ਥਾਪਨ ਹੋਆ। ਪੂਜਾ ਆਸਣ ਥਾਪਨ ਹੋਆ।
ਇਹੋ ਜਿਹੀ ਘੜੀ ਸੁਲੱਖਣੀ, ਇਹੋ ਜਿਹੀ ਘੜੀ ਸੁਲੱਖਣੀ ਕਰਮਾਂ ਨਾਲ ਆਉਂਦੀ ਐ, ਇਹੋ ਜਿਹੀ ਘੜੀ ਸੁਲੱਖਣੀ। ਵਗਦਾ ਹੈ ਸ਼ਾਂਤ ਸਮੁੰਦਰ ਜਿੱਥੇ ਗੁਰਬਾਣੀ ਦਾ। ਸਤਿਗੁਰ ਦੀ ਗੋਦ ਚ ਬਹਿ ਕੇ ਜਿੱਥੇ ਸੁਖ ਮਾਣੀ ਦਾ। ਵਗਦਾ ਹੈ ਸ਼ਾਂਤ ਸਮੁੰਦਰ ਜਿੱਥੇ ਗੁਰਬਾਣੀ ਦਾ। ਸਤਿਗੁਰ ਦੀ ਗੋਦ ਚ ਬਹਿ ਕੇ ਜਿੱਥੇ ਸੁਖ ਮਾਣੀ ਦਾ। ਜਿੱਥੇ ਕੋਈ ਕਿਰਨ ਹਨੇਰੇ, ਜਿੱਥੇ ਕੋਈ ਕਿਰਨ ਹਨੇਰੇ ਰਾਹ ਨੂੰ ਰਸ਼ਨਾਉਂਦੀ ਐ, ਇਹੋ ਜਿਹੀ ਘੜੀ ਸੁਲੱਖਣੀ ਕਰਮਾਂ ਨਾਲ ਆਉਂਦੀ ਐ, ਇਹੋ ਜਿਹੀ ਘੜੀ ਸੁਲੱਖਣੀ।
ਬੋਲੇ ਸੋ ਨਿਹਾਲ, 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 ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਵੀ ਸਰੋਪਾ ਇਹਨਾਂ ਨੇ ਦਿੱਤਾ ਹੋਇਆ।
ਨਹੀਂ, ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ। ਸਾਡੇ ਸਵੇਰ ਤੋਂ ਲੈ ਕੇ ਨਗਾਰੇ ਦੀ ਸੇਵਾ ਕਰ ਰਹੇ ਨੇ ਸਾਡੇ ਸੇਵਾਦਾਰ, ਹਨਾ, ਕਾਲੂ ਪੰਡਤ ਜੀ। ਸਤਿ ਸ੍ਰੀ ਅਕਾਲ। ਰੋਕ ਹੀ ਲਓ, ਰੋਕ ਹੀ ਲਓ। ਲੜ ਠੀਕ ਕਰੀ, ਲੜ ਲੜ ਠੀਕ ਕਰੀ, ਇਹ ਲੜ ਠੀਕ ਕਰ, ਲੜ।
ਤੇ ਭਾਰ ਗਿਣ ਗਿਣਾਣੀ ਜਿੰਦੜੀਏ ਭਲਾ ਬਾਬਾ ਨਾਨਕ ਦੀ ਬਾਣੀ ਏ, ਭਾਰ ਗਿਣ ਗਿਣਾਣੀ ਜਿੰਦੜੀਏ ਭਲਾ ਬਾਬਾ ਨਾਨਕ ਦੀ ਬਾਣੀ। ਬਾਬਾ ਨਾਨਕ ਮਹਾਰਾਜ ਜੀ ਸਾਰੇ ਧਰਮਾਂ ਨੂੰ ਪਿਆਰ ਕਰਦੇ ਹੁੰਦੇ ਸੀ, ਸੌ ਗੱਲ ਨੂੰ ਸਾਂਝਾ ਉਪਦੇਸ਼ ਦੇ ਕੇ ਗਏ। ਸਾਰੇ ਧਰਮ ਹੀ ਚੰਗੇ ਹੁੰਦੇ ਨੇ ਭਾਈ। ਜਗ ਚਾਰ ਦਿਨਾਂ ਦਾ ਮੇਲਾ ਨੀ, ਜਗ ਚਾਰ ਦਿਨਾਂ ਦਾ ਮੇਲਾ ਜਿੰਦੜੀਏ ਭਲਾ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜੇ, ਭਾਜ ਰੰਗਾਣੀ ਜਿੰਦੜੀਏ ਭਲਾ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ। ਜਗ ਚਾਰ ਦਿਨਾਂ ਦਾ ਮੇਲਾ ਨੀ, ਜਗ ਚਾਰ ਦਿਨਾਂ। ਇਹ ਹੱਥ।